इसकी पुलिस रिपोर्ट भी हुई है, पर अभी तक कोई जवाब नहीं गया। क्या दिक्कत क्या है? मेरे ख्याल से क्यों नहीं हो रहा? आप जरा चेक करके बता सकते हैं?
ਲੈ ਉਹਨੂੰ ਕਰ ਐਸਪੀ ਨੂੰ ਕਰਦਾ ਫੋਨ।
हाँ जी, प्लीज जी।
ਉਹ ਜਿਹੜੇ ਕੰਡਕਟਰ ਜਿਹੜੇ ਹਸਪੀਟਲ
ਕੀ ਹੋਇਆ ਬੇਟਾ? ਆ ਰਹੇ।
ਮੇਰੀ ਗੱਲ ਸੁਣ, ਏਸੀਪੀ ਨੂੰ ਮੌਕੇ ਤੇ ਚੱਲੇ ਵੇਖਣ ਜਿੱਥੇ ਗੋਲੀ ਮਾਰੀ, ਮਜੀਠਾ ਰੋਡ ਬਾਈਪਾਸ ਏਸੀਪੀ। ਕੀ ਗੱਲ ਹੋਈ ਹੈ ਤੇ ਕਿਹੜੀ ਜਗ੍ਹਾ ਹੋਈ ਹੈ?
ਸਰ, ਇੱਥੇ ਇਸੇ ਜਗ੍ਹਾ 'ਤੇ ਗੱਲ ਹੋਈ, ਗੋਲੀ ਚੱਲੀ ਹੈ ਸਰ।
ਕਿੰਨੇ ਜਾਣੇ ਸੀ ਤੁਸੀਂ, ਕਿੱਥੇ ਸੀ?
ਅਸੀਂ ਗੱਡੀ 'ਤੇ ਹੈਗੇ ਸਰ।
ਤੇ ਉਹ ਕਿੰਨੇ ਜਾਣੇ ਸੀ?
ਉਹ ਵੀ ਸਰ ਦੋ ਜਣੇ ਸੀ।
ਕਿਹੜੀ ਤੇ ਸੀ?
ਉਹ ਵੀ ਗੱਡੀ 'ਤੇ ਆਏ ਸਰ।
ਤੇ ਕਿੰਨੀ ਉਮਰ ਹੈ ਉਹਦੀ?
ਉਮਰ ਹੋਣੀ ਕੋਈ 35-36 ਸਾਲ ਹੋਣੀ ਸਰ।
ਕਾਰੋਬਾਰ ਕੀ ਕਰਦਾ ਸੀ?
ਕਾਰੋਬਾਰ ਸਰ ਅੰਦਰੋਂ ਆਇਆ ਹੈਗਾ ਜੀ ਉਹ ਜੇਲ੍ਹ 'ਚੋਂ।
ਹਾਂਜੀ?
ਜੇਲ੍ਹ 'ਚੋਂ ਆਇਆ ਹੈਗਾ ਸਰ।
ਆ ਜੇਲ੍ਹ ਚੋਂ ਆਇਆ ਵਾ।
ਹਾਂਜੀ।
ਕਿਹੜੇ ਮਾਮਲੇ ਚ ਅੰਦਰ ਸੀ?
ਉਹਨਾਂ ਦਾ ਵੀ ਗੋਲੀ ਇਹੋ ਗੋਲੀ ਗਾਲੀ ਚੱਲ ਗਈ ਉਹਨਾਂ ਕੋਲ।
ਤੁਸੀਂ ਪਛਾਣਦੇ ਉਹਨਾਂ ਜਿਹਨੇ ਗੋਲੀ ਮਾਰੀ?
ਸਰ, ਨਹੀਂ ਪਛਾਣ।
ਉਹ ਕਾਹਤੇ ਆਏ?
ਗੱਡੀ 'ਤੇ ਆਏ ਸੀ ਸਰ।
ਗੱਡੀ, ਕੋਈ ਗੱਡੀ ਦਾ ਨੰਬਰ ਪਤਾ ਲੱਗਾ?
ਨਹੀਂ ਸਰ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਸਰ, ਇੱਕ ਦੋ ਗੋਲੀਆਂ ਚਲਾਈਆਂ ਉਹਨਾਂ ਨੇ।
ਤੇ ਕਿਹਦੇ ਕਿਹਦੇ ਗੋਲੀ ਲੱਗੀ?
ਉਹ ਵੀਰ ਦੇ ਲੱਗੀ ਇੱਕ ਵਾਰ, ਰੁਪਿੰਦਰ ਸਿੰਘ ਦੇ।
ਚਲਦੀ ਗੱਡੀ ਤੇ ਗੋਲੀਆਂ ਮਾਰੀਆਂ ਗਈਆਂ?
ਹਾਂਜੀ ਸਰ।
ਇਹ ਘਟਨਾ ਆਪਣੇ ਆਪ
ਉਹਨੂੰ
ਬੈਕ ਘਟਨਾ ਦਾ ਵਾਪਰਨਾ ਉਹਦਾ ਲਿਆ ਗਿਆ, ਜਿੱਥੇ ਪੁਲਿਸ ਵੱਲੋਂ ਪੂਰੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਸਾਰਾ ਮਾਮਲਾ ਜਿਹੜੇ ਹੈ ਉਹ ਇਕੱਤਰ ਕੀਤੇ ਜਾ ਰਹੇ ਨੇ। ਆਪ ਜਿਹੜਾ ਹੈ ਉਹ ਮਿਲ ਸਕੇ।
ਉਹ ਨਹੀਂ ਯਾਰ।
ਕੀ ਘਟਨਾ ਵਾਪਰੀ ਸੀ? ਕਾਹਦੇ ਤੇ ਜਾ ਰਹੇ ਸੀ? ਕਾਹਦੇ ਤੇ ਕਾਰ ਲੈ ਗਏ ਤੁਹਾਡੇ ਕੋਲ? ਤੁਹਾਡੀ ਕਾਰ ਚੱਲਦੇ ਹੈ।
ਕੀ ਮਾਮਲਾ ਹੋਇਆ ਤੇ ਕਿਹੜੀ ਜਗ੍ਹਾ ਤੋਂ ਹੋਇਆ ਜੀ?
ਇਹ ਜੀ ਰਵਿੰਦਰ ਸਿੰਘ ਨਾਮ ਦਾ ਇੱਕ ਲੜਕਾ ਸੀਗਾ, ਜਿਹੜਾ ਕਿ 302 ਦੇ ਮੁਕੱਦਮੇ ਦੇ ਵਿੱਚ ਬੇਲ ਤੇ ਆਇਆ ਸੀਗਾ। ਉਹ ਅੱਜ ਜਦੋਂ ਇੰਡੀਆ ਗੇਟ ਵਾਲੀ ਸਾਈਡ ਤੋਂ ਆ ਰਹੇ ਸੀ, ਇਹਨਾਂ ਨੂੰ ਦੋ ਲੜਕੇ ਜਿਹੜੇ ਬਲੈਰੋ ਗੱਡੀ ਦੇ ਅੱਗੇ ਖੜੇ ਸੀਗੇ, ਉਹਨਾਂ ਨੇ ਆਪਣੀ ਜਿਹੜੇ ਗੋਲੀ ਮਾਰ ਕੇ ਇੱਕ ਨੂੰ ਜਿਹੜਾ ਵਾ ਜ਼ਖਮੀ ਕਰਤਾ, ਜਿਹਦੀ ਕਿ ਪਤਾ ਲੱਗਾ ਹਸਪੀਟਲ ਡੈਥ ਹੋ ਗਈ।
ਸਰ, ਜਿਹਦੀ ਡੈਥ ਹੋਈ ਹੈ ਉਹਦੇ ਤੋਂ ਕੋਈ ਮਾਮਲਾ ਦਰਜ ਹੈਗਾ ਸੀ?
ਹਾਂ, ਤੁਹਾਨੂੰ ਮੈਂ ਦੱਸ ਕੇ ਹਟਿਆ ਜੀ ਹੁਣੇ ਵੀ 302 ਦਾ ਉੱਤੇ ਮਾਮਲਾ ਸੀਗਾ ਜੋ ਦਰਜ ਸੀਗਾ, ਜਿਹਦੇ ਵਿੱਚ ਬਾਹਰ ਆਇਆ ਸੀਗਾ।
ਕਿਸ ਦੇ ਉੱਪਰ ਸਵਾਰ ਹੈਗੇ ਸਨ?
ਉਹ ਜਿਹੜੇ ਆ ਉਹ ਕਾਰ ਤੇ ਸੀਗੇ। ਇਹ ਬੰਦੇ ਜਿਹੜੇ ਮਾਰਨ ਹਮਲਾਵਰ ਜਿਹੜੇ ਆ, ਇਹ ਬਲੈਰੋ ਟਾਈਪ ਗੱਡੀ ਸੀ। ਉਹ ਬਾਕੀ ਅਜੇ ਸਾਰਾ ਕਲੀਅਰ ਕਰਦੇ ਆ ਜੀ।
ਤੇ ਜਿਹਦੀ ਡੈਥ ਹੋਈ ਦੇ ਨਾਲ ਕਿੰਨੇ ਜਣੇ ਸਨ ਗੱਡੀ ਦੇ ਉੱਪਰ?
ਇਹਦੇ ਨਾਲ ਤਿੰਨ ਹੋਰ ਸੀਗੇ ਜੀ।
ਤੇ ਸਰ, ਕੋਈ ਸੀਸੀਟੀਵੀ ਸਾਹਮਣੇ ਆਈ?
ਹਾਲ ਕਰ ਰਹੇ ਆ ਜੀ, ਸਾਰਾ ਦੇਖ ਰਹੇ ਆ ਜੀ, ਸੀਸੀਟੀਵੀ ਲੱਗੀ ਟੀਮ।
ਲੜਕੇ ਦੀ ਡੈਥ ਹੋ ਗਈ?
ਅੱਜ ਲੜਕੇ ਦੀ ਡੈਥ ਹੋ ਗਈ ਹੈ।